ਅੱਜ ਪੂਰੀ ਦੁਨੀਆ 'ਚ ਵਰਲਡ ਪੋਪੂਲੇਸ਼ਨ ਡੇ ਮਨਾ ਰਿਹਾ ਹੈ ਮਨਾਇਆ ਜਾ ਰਿਹਾ ਹੈ, ਕਿਉਂਕਿ ਆਜ਼ਾਦੀ ਆਬਾਦੀ ਦਾ ਵੱਧਦੀ ਆਬਾਦੀ ਦੇ ਲਈ ਅਸੀਂ ਚਿੰਤਤ ਵੀ ਹਾਂ। ਇਸ ਲਈ ਪ- ਭਾਰਤ ਦੇ ਵਿੱਚ ਗੱਲ ਕਰੀਏ ਤਾਂ ਭਾਰਤ ਵੀ ਭਾਰਤ ਦੀ ਨਿਰੰਤਰ ਜਿਹੜੀ ਆਬਾਦੀ ਉਹ ਵੱਧਦੀ ਜਾ ਰਹੀ ਹੈ, ਪਰ ਇੱਥੇ ਵੀ ਪੋਪੂਲੇਸ਼ਨ ਡੇ ਅੱਜ ਮਨਾਇਆ ਗਿਆ। ਸਿਵਲ ਹਸਪੀਟਲ ਦੇ ਵਿੱਚ ਡਾਕਟਰ ਕਿਰਨਦੀਪ ਇੱਥੇ ਨੇ। ਡਾਕਟਰ ਸਾਹਿਬ, ਅੱਜ ਵਰਲਡ ਪੋਪੂਲੇਸ਼ਨ ਡੇ ਹੈ, ਤੁਸੀਂ ਇੱਥੋਂ ਸ਼ੁਰੂ ਕੀਤਾ ਹੈ, ਇੱਥੇ ਮਨਾਇਆ ਹੈ। ਇਸ ਦੇ ਨਾਲ ਤੁਸੀਂ ਡੇਂਗੂ ਦਾ ਵੀ ਪ੍ਰਚਾਰ ਉਹ ਵੀ ਕੀਤਾ ਹੈ, ਥੋੜ੍ਹਾ ਦੱਸਿਓ।
ਅੱਜ ਵਰਲਡ ਪੋਪੂਲੇਸ਼ਨ ਡੇ 'ਤੇ ਅਸੀਂ ਐਮ ਸੀ ਐਚ ਯੂਨਿਟ ਵਿੱਚ ਜਾ ਕੇ ਉੱਥੇ ਲੇਡੀਜ਼ ਜਿਹੜੀਆਂ ਪ੍ਰੈਗਨੈਂਟ ਲੇਡੀ ਸੀ ਪਲੱਸ ਨਰਸਿੰਗ ਸਟੂਡੈਂਟ, ਉਹਨਾਂ ਨਾਲ ਵਰਲਡ ਪੋਪੂਲੇਸ਼ਨ ਡੇ ਮਨਾਇਆ। ਉਹਨਾਂ ਨੂੰ ਅਸੀਂ ਇਹੀ ਜਾਗਰੂਕ ਕੀਤਾ ਕਿ ਪਹਿਲਾਂ ਇੰਡੀਆ ਪੂਰੇ ਵਰਲਡ ਦੇ ਵਿੱਚ ਸੈਕਿੰਡ ਨੰਬਰ 'ਤੇ ਸੀ ਪੋਪੂਲੇਸ਼ਨ ਵਾਈਜ਼, ਹੁਣ ਇੰਡੀਆ ਨੰਬਰ ਵਨ 'ਤੇ ਹੋ ਗਿਆ ਅਤੇ ਚਾਈਨਾ ਤੋਂ ਵੀ ਅੱਗੇ ਨਾਲ ਗਿਆ। ਇਹਦੇ ਨਾਲ ਕਿਉਂਕਿ ਜਿੰਨੀ ਪੋਪੂਲੇਸ਼ਨ ਵਧੇਗੀ, ਉਹਦੇ ਰਿਗਾਰਡਿੰਗ ਉਹਦੇ ਨਾਲ ਹੀ ਸਾਡੇ ਰਿਸੋਰਸਿਸ ਵੀ ਘਟਣਗੇ, ਰਿਸੋਰਸਿਸ ਘਟਣਗੇ, ਬੱਚਿਆਂ ਦਾ ਪ੍ਰੋਪਰ ਗਰੋਥ ਨਹੀਂ ਹੋਏਗੀ, ਨਾਲ ਹੀ ਜੇ ਅਸੀਂ ਉਹਨੇ ਇਨਕਮ ਜਿਵੇਂ ਇੰਪਲੋਇਮੈਂਟ ਦੇ ਚਾਂਸਿਸ ਉਹ ਵੀ ਘਟਣਗੇ। ਇਸ ਕਰਕੇ ਅਸੀਂ ਲੇਡੀਜ਼ ਨੂੰ ਇਹੀ ਅਵੇਅਰ ਕਰਵਾਇਆ ਕਿ ਜਿਹੜੇ ਬੱਚੇ ਦੋ ਹੀ ਰੱਖਣੇ ਹੈ, ਦੋ ਦੇ ਵਿੱਚ ਵੀ ਦੋ ਬੱਚਿਆਂ 'ਚ ਵੀ ਸਪੇਸਿੰਗ ਹੋਣੀ ਚਾਹੀਦੀ ਹੈ, ਤਿੰਨ ਸਾਲ ਦਾ ਗੈਪ ਹੋਣਾ ਚਾਹੀਦਾ। ਸਪੇਸਿੰਗ ਰੱਖਣ ਲਈ ਅਸੀਂ ਲੇਡੀ ਉੱਥੇ ਉਹਨਾਂ ਨੂੰ ਕੰਟਰਾਸੈਪਟਿਵ ਜਿਹੜੇ ਮੈਯਰਸ ਹੈ, ਡਿਫਰੈਂਟ ਡਿਫਰੈਂਟ ਮੈਯਰਸ, ਜਿਵੇਂ ਕਾਪਰ ਟੀ, ਟੈਬ, ਪਿਲਸ, ਉਹਦੇ ਰਿਗਾਰਡਿੰਗ ਉਹਨਾਂ ਨੂੰ ਅਸੀਂ ਜਾਣਕਾਰੀ ਦਿੱਤੀ ਹੈ। ਨਾਲ ਹੀ ਉਹਨਾਂ ਨੂੰ ਕਿਹਾ ਕਿ ਕਾਫੀ ਕਈ ਕਈ ਜਗ੍ਹਾ 'ਤੇ ਦੇਖਿਆ ਜਾਂਦਾ, ਕਈ ਲੇਡੀਜ਼ ਲੜਕੇ ਦੀ ਚਾਹਤ ਵਿੱਚ ਉਹਨਾਂ ਦੇ ਪੰਜ ਪੰਜ ਛੇ ਛੇ ਬੱਚੇ ਹੋ ਜਾਂਦੇ ਆ। ਉਹਨਾਂ ਨੂੰ ਇਹੀ ਕਿਹਾ ਕਿ ਚਾਹੇ ਲੜਕਾ ਹੈ ਜਾਂ ਲੜਕੀ ਹੈ, ਦੋਨਾਂ ਵਿੱਚ ਕੋਈ ਫਰਕ ਨਹੀਂ ਹੈ। ਜੇ ਦੋ ਲੜਕੀਆਂ ਵੀ ਹੈ ਤਾਂ ਦੋ ਤੋਂ ਬਾਅਦ ਤੀਸਰਾ ਬੱਚਾ ਨਹੀਂ ਪੈਦਾ ਕਰਨਾ। ਦੋ ਲੜਕੀਆਂ ਨੂੰ ਅੱਛੇ ਤਰੀਕੇ ਨਾਲ ਪੜ੍ਹਾ ਕੇ ਉਹਨਾਂ ਨੂੰ ਹੈਲਦੀ ਹੈਲਦੀ ਰੱਖੋ ਤਾਂ ਕਿ ਉਹ ਅੱਗੇ ਜਾ ਕੇ ਭਵਿੱਖ ਵਿੱਚ ਆਪਣਾ ਕੁਝ ਕਮਾ ਸਕਣ। Thank you.
ਹਜੇ ਤੋਂ ਤਾਂ ਸਰਕਾਰ ਵੀ ਕਾਨੂੰਨ ਬਾਰੇ ਵੀ ਸੋਚ ਰਹੀ ਹੈ ਕਿ ਦੋ ਬੱਚਿਆਂ ਤੋਂ ਵੱਧ ਨਾ ਹੋਣ, ਉਹਦੇ ਤੇ ਕਾਨੂੰਨ ਵੀ ਬਣਾਇਆ ਜਾ ਰਿਹਾ ਹੈ।
ਹਾਂਜੀ ਹਾਂਜੀ, ਉਹਦੇ ਰਿਗਾਰਡਿੰਗ ਵੀ ਹਾਲੇ ਹੈ, ਪਰ ਹਾਲੇ ਬਣ ਰਿਹਾ, ਜਿਵੇਂ ਹੋਏਗਾ ਉਹ ਅਸੀਂ ਸਾਰਿਆਂ ਨੂੰ ਉਹਦੇ ਬਾਰੇ ਅਵੇਅਰ ਕਰਾਂਗੇ।
ਅੱਛਾ, ਡੇਂਗੂ ਦੇ ਵਿੱਚ ਤੁਸੀਂ ਅੱਜ ਡੇਂਗੂ ਦਾ ਵੀ ਕੁਝ ਕੀਤਾ ਹੈ?
ਹੂੰ ਡੇਂਗੂ ਦੇ ਸੰਬੰਧ ਵਿੱਚ ਅੱਜ ਅਸੀਂ ਇੱਕ ਤਾਂ ਪੰਜਾਬ ਰੋਡਵੇਜ਼ ਦੀ ਵਰਕਸ਼ਾਪ ਦੇ ਵਿੱਚ ਅਸੀਂ ਅੱਜ ਸਰਵੇ ਕਰਵਾ ਰਹੇ ਹਾਂ, ਦੂਸਰਾ ਅਸੀਂ ਅੱਜ ਸਿਵਲ ਹਸਪੀਟਲ ਦੇ ਵਿੱਚ ਵੀ ਕੀਤਾ ਹੈ। ਇੱਥੇ ਅਸੀਂ ਸਿਵਲ ਹਸਪੀਟਲ ਵਿੱਚ ਵੀ ਸਾਰੇ, ਜਿਵੇਂ ਤੁਹਾਨੂੰ ਪਹਿਲਾਂ ਹੀ ਪਤਾ ਹੈ, ਸਾਡੇ ਸਿਹਤ ਮੰਤਰੀ ਸਾਹਿਬ ਨੇ ਹਰ ਸ਼ੁੱਕਰਵਾਰ ਡੇਂਗੂ 'ਤੇ ਵਾਰ ਦੇ ਸੰਬੰਧ ਵਿੱਚ ਅਸੀਂ ਅੱਜ ਸਰਵੇ ਕਰਵਾਇਆ। ਇੱਥੇ ਸਿਵਲ ਹਸਪੀਟਲ ਵਿੱਚ ਵੀ ਜਿਹੜੇ ਕੂਲਰ ਲੱਗੇ ਆ, ਜਿਹੜੇ ਗਮਲੇ ਆ, ਉਹਨਾਂ ਦਾ ਚੈੱਕ ਉਹਨਾਂ ਨੂੰ ਦੇਖਿਆ ਗਿਆ ਤਾਂ ਕਿ ਉਹਨਾਂ ਖੜ੍ਹੇ ਪਾਣੀ ਵਿੱਚ ਕੋਈ ਲਾਰਵਾ ਨਾ ਹੈ ਅਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਡੇਂਗੂ ਦੇ ਸੰਬੰਧ ਵਿੱਚ, ਕਿਉਂਕਿ ਹੁਣ ਬਰਸਾਤੀ ਮੌਸਮ ਚੱਲ ਰਿਹਾ, ਇਸ ਵਿੱਚ ਡੇਂਗੂ ਦੇ ਕੇਸ ਵਧਣ ਦੇ ਕਾਫੀ ਚਾਂਸਿਸ ਹੈ। ਜੇ ਲੋਕ ਖੁਦ ਜਾਗਰੂਕ ਨਹੀਂ ਹੋਣਗੇ ਤਾਂ ਇਹ ਕੇਸਿਸ 'ਤੇ ਇਹਨਾਂ ਨੂੰ ਅਸੀਂ ਰੋਕ ਨਹੀਂ ਸਕਦੇ। ਇਸ ਕਰਕੇ ਲੋਕਾਂ ਨੂੰ ਜਾਗਰੂਕ ਕੀਤਾ ਕਿ ਆਪਣੇ ਘਰ ਦੇ ਵਿੱਚ ਖੜ੍ਹ ਪਾਣੀ ਨਾ ਖੜ੍ਹਾ ਹੋਣ ਦੇਣ, ਗਮਲਿਆਂ ਦੀ ਸਫਾਈ ਕਰਨ, ਕੂਲਰਾਂ ਦੀ ਸਫਾਈ ਕਰਨ, ਟੁੱਟੇ ਜਿਹੜੇ ਬਾਊਲ ਹੈ ਉਹਨਾਂ ਦੇ ਵਿੱਚ ਪਾਣੀ ਨਾ ਖੜ੍ਹਾ ਹੋਣ ਦੇਣ।
ਇਹ ਫਰਿੱਜ ਦੇ ਵਿੱਚ ਰੈਫਰੀਜਰੇਟਰ ਦੀ ਟਰੇ, ਜਿਵੇਂ ਘਰ ਵਿੱਚ ਕਈ ਗਮਲੇ ਅੰਦਰ ਪੋਟਸ ਪਏ ਹੁੰਦੇ ਆ, ਮਨੀ ਪਲਾਂਟ ਆਦਿ, ਉਹਨਾਂ ਸਭ ਦਾ ਪਾਣੀ ਚੇਂਜ ਕਰਨ ਅਤੇ ਆਪਣੇ ਆਪ ਨੂੰ ਬਚਾਉਣ ਡੇਂਗੂ ਤੋਂ।
ਸ਼ੁਕਰੀਆ। ਸੋ ਵਰਲਡ ਪੋਪੂਲੇਸ਼ਨ ਡੇ ਦੇ ਉੱਤੇ ਅੱਜ ਸਿਵਲ ਹਸਪੀਟਲ ਦੇ ਵਿੱਚ ਜਾਗਰੂਕ ਮੁਹਿੰਮ ਚਲਾਈ ਗਈ ਹੈ। ਲੇਡੀਜ਼ ਨੂੰ ਇਹ ਸਮਝਾਇਆ ਗਿਆ ਹੈ ਕਿ ਦੋ ਬੱਚਿਆਂ ਤੋਂ ਵੱਧ ਬੱਚੇ ਪੈਦਾ ਨਾ ਕਰੋ ਔਰ ਜੇ ਦੋ ਬੱਚਿਆਂ ਦੇ ਵਿੱਚ ਵੀ ਜ਼ਿਆਦਾ ਤੋਂ ਜ਼ਿਆਦਾ ਗੈਪ ਰੱਖਿਆ ਜਾਏ। ਕੈਮਰਾ ਪਰਸਨ ਨਤੀਸ਼ ਦੇ ਨਾਲ ਜੋਤੀ ਬਹਿਲ, Dainik Savera ਟੀਵੀ, Amritsar.